ਹਾਂਜੀ, ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਮਨਰੇਗਾ ਵਰਕਰਾਂ ਦੇ ਨਾਲ। ਜੇਕਰ ਗੱਲ ਕਰੀਏ, ਜਿੱਥੇ ਪਿਛਲੇ ਦਿਨੀ ਗਰਮੀ ਤੋਂ ਪ੍ਰਮਾਤਮਾ ਨੇ ਕੁਝ ਰਾਹਤ ਦਿੱਤੀ ਹੈ, ਉੱਥੇ ਹੀ ਅੱਜ ਗਰਮੀ ਦੁਬਾਰਾ ਫੇਰ ਹੋਈ ਪਈ ਹੈ। ਮਨਰੇਗਾ ਦੇ ਵਿੱਚ ਕੰਮ ਕਰ ਰਹੀ ਬਜ਼ੁਰਗ ਔਰਤ ਦੇ ਕੱਪੜਿਆਂ ਤੋਂ ਪਤਾ ਲੱਗਦਾ ਬੀਬੀ ਮੁੜਕੋ ਮੁੜਕੀ ਹੋਈ ਪਈ ਹੈ। ਪਰ ਜੇਕਰ ਆਪਾਂ ਬੀਬੀ ਦੀ ਗੱਲ ਕਰੀਏ ਤਾਂ ਜਿਸ ਉਮਰ ਦੇ ਵਿੱਚ ਬੀਬੀ ਇਸ ਸਮੇਂ ਮਨਰੇਗਾ ਦੇ ਵਿੱਚ ਕੰਮ ਕਰ ਰਹੀ ਹੈ, ਉੱਥੇ ਹੀ ਭਾਰਤ ਤੋਂ ਬਾਹਰਲੀਆਂ ਕੰਟਰੀਆਂ ਦੀ ਗੱਲ ਕਰੀਏ, ਉਹਨਾਂ ਕੰਟਰੀਆਂ ਦੇ ਵਿੱਚ ਇਹਨਾਂ ਉਮਰ ਦੀਆਂ ਜਿਹੜੀਆਂ ਬੀਬੀਆਂ ਨੇ, ਇਹਨਾਂ ਨੂੰ ਪੈਨਸ਼ਨ ਲੱਗੀ ਹੋਈ ਹੈ, ਇਹ ਬੈਠ ਕੇ ਆਪਣੀ ਰੋਟੀ ਖਾਂਦੀਆਂ ਨੇ। ਕਹਿਣ ਤੋਂ ਭਾਵ ਇਸ ਬੀਬੀ ਦੀ ਉਮਰ ਦੇ ਜਿਹੜੇ ਬਜ਼ੁਰਗ ਨੇ, ਬਾਹਰਲੇ ਮੁਲਕਾਂ ਦੇ ਵਿੱਚ ਪੈਨਸ਼ਨ ਲੈ ਕੇ ਬੈਠੇ ਨੇ ਤੇ ਸਰਕਾਰ ਉਹਨਾਂ ਨੂੰ ਖੁਦ ਰੋਟੀ ਦੇ ਰਹੀ ਹੈ। ਪਰ ਭਾਰਤ ਦੇ ਗੱਲ ਕਰੀਏ, ਪੰਜਾਬ ਹੀ ਨਹੀਂ, ਆਪਾਂ ਤਾਂ ਇਸ ਵਕਤ ਆਪਣੇ ਪੰਜਾਬ ਦੀ ਹੀ ਗੱਲ ਕਰਦੇ ਹਾਂ। ਪੰਜਾਬ ਦੇ ਆਪਾਂ ਇਸ ਵਕਤ ਪਿੰਡ ਵਿੱਚ ਖੜੇ ਹਾਂ ਤੇ ਮਨਰੇਗਾ ਦੀ ਜੇਕਰ ਗੱਲ ਕਰੀਏ, ਇਹ ਮਨਰੇਗਾ ਆ ਪਿੰਡ ਸਾਇਆ ਖੁਰਦ ਦੀ, ਤੇ ਪਿੰਡ ਸਾਇਆ ਖੁਰਦ ਦੀ ਮਨਰੇਗਾ ਇੱਥੇ ਕੰਮ ਕਰ ਰਹੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਤਾਂ ਇੱਕ ਬੀਬੀ ਦੇ ਨਾਲ ਕਿ ਬੀਬੀ ਜੀ ਦੀ ਉਮਰ ਕਿੰਨੀ ਹੈ। ਬੀਬੀ ਜੀ, ਆਇਓ ਜਰਾ ਇੱਧਰ ਨੂੰ। ਤੁਹਾਡੀ ਉਮਰ ਕਿੰਨੀ ਹੈ ਜੀ?
ਹੈਗੀ ਜੀ ਸੱਠ ਸੱਤਰ ਸਾਲ, ਸੱਠ ਸੱਤਰ ਸਾਲ ਦੀ ਹੈ।
ਥੋੜੀ ਉੱਚੀ ਬੋਲੂਗੇ? ਬੀਬੀ ਜੀ, ਤੁਹਾਡੀ ਉਮਰ ਸੱਠ ਸੱਤਰ ਸਾਲ ਹੈਗੀ ਹੈ ਤੇ ਤੁਸੀਂ ਮਨਰੇਗਾ 'ਚ ਕਿੰਨੀ ਦਿਹਾੜੀ ਲੈ ਰਹੇ ਹੋ?
ਇੱਕ ਸੌ ਵੀਹ ਰੁਪਏ ਨਾ, ਤਿੰਨ ਸੌ ਵੀਹ।
ਤਿੰਨ ਸੌ ਵੀਹ ਰੁਪਏ ਤੁਹਾਡੇ ਖਾਤੇ ਵਿੱਚ ਆਉਂਦੇ ਜਾਂ ਤੁਹਾਨੂੰ ਕੈਸ਼ ਦਿੰਦਾ ਹੈ ਸਰਪੰਚ ਜਾਂ ਕੋਈ ਹੋਰ?
ਨਾ ਜੀ, ਇਹਦੇ ਚ ਖਾਤੇ ਚ ਆਉਂਦੇ।
ਖਾਤੇ ਵਿੱਚ ਆ ਰਹੇ। ਤੇ ਹੁਣ ਤੱਕ ਦੀ ਤੁਹਾਡੀ ਰਕਮ ਜਿਹੜੀ ਹੈ ਕੰਮ ਦੀ ਮਿਲ ਗਈ ਹੈ ਤੁਹਾਨੂੰ?
ਹਾਂਜੀ ਹਾਂਜੀ, ਮੈਂ- ਸਾਨੂੰ ਨਾਲ ਹੁੰਦੇ ਮਿਲ ਜਾਂਦੀ।
ਕੋਈ ਪੈਸਾ ਤੁਹਾਡਾ ਰਹਿੰਦਾ ਤੇ ਨਹੀਂ ਹੈ?
ਨਾ ਜੀ ਨਾ, ਕੋਈ ਨਹੀਂ।
ਤੇ ਆਪਾਂ ਮਨਰੇਗਾ ਦੇ ਵਿੱਚ ਕੰਮ ਕਰ ਰਹੀ ਇੱਕ ਹੋਰ ਮਹਿਲਾ ਦੇ ਨਾਲ ਗੱਲ ਕਰਦੇ ਹਾਂ। ਜਿੱਥੇ ਕਿਹਾ ਜਾਂਦਾ ਹੈ ਕਿ ਅੱਜ ਦੀ ਨਾਰੀ ਸਭ ਤੇ ਭਾਰੀ, ਉੱਥੇ ਹੀ ਇਹ ਮਹਿਲਾ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਕੰਮ ਕਰਕੇ ਰਾਜੀ ਨਹੀਂ ਹੈ ਤੇ ਬੀਬੀਆਂ ਕਿਤੇ ਨਾ ਕਿਤੇ ਘਰ ਦਾ ਦਾਲ ਫੁਲਕਾ ਚਲਾਉਣ ਦੇ ਲਈ, ਆਪਣੇ ਘਰ ਆਪਣੇ ਬੱਚਿਆਂ ਨੂੰ ਹਰ ਸੁਵਿਧਾ ਦੇਣ ਦੇ ਲਈ ਕੰਮਕਾਰ ਕਰਦੀਆਂ ਨੇ। ਆਓ ਆਪਾਂ ਇਸ ਬੀਬੀ ਦੇ ਨਾਲ ਗੱਲ ਕਰਦੇ ਹਾਂ। ਤੁਹਾਡਾ ਨਾਮ ਜੀ?
ਪਰਮਜੀਤ ਹੈ ਜੀ।
ਹਾਂਜੀ, ਪਰਮਜੀਤ ਜੀ, ਕਿਹੜੇ ਪਿੰਡ ਤੋਂ ਤੁਸੀਂ?
ਪਰਮਜੀਤ। ਹਾਂਜੀ, ਸਾਇਆ ਖੁਰਦ ਤੋਂ ਜੀ।
ਸਾਇਆ ਖੁਰਦ ਤੋਂ। ਤੇ ਪਰਮਜੀਤ ਜੀ, ਤੁਸੀਂ ਤੁਹਾਨੂੰ ਇਹ ਪਤਾ ਵੀ ਤੁਹਾਨੂੰ ਕਿੰਨੀ ਦਿਹਾੜੀ ਆਉਂਦੀ ਹੈ?
ਹਾਂਜੀ, ਦੋ ਸੌ ਤਿੰਨ ਸੌ ਵੀਹ ਰੁਪਏ।
ਤਿੰਨ ਸੌ ਵੀਹ ਰੁਪਏ ਤੁਹਾਡੇ ਆਪਣੇ ਖਾਤੇ 'ਚ ਆਉਂਦੇ ਆ?
ਹਾਂਜੀ ਹਾਂਜੀ, ਸਾਡੇ ਖਾਤੇ 'ਚ ਆਉਂਦੇ।
ਤੇ ਹੁਣ ਤੱਕ ਤੁਹਾਡੀ ਜਿੰਨੀ ਵੀ ਮਨਰੇਗਾ ਦੀ ਤੁਸੀਂ ਕੰਮ ਕੀਤਾ, ਤੁਹਾਨੂੰ ਸਾਰੀ ਰਕਮ ਮਿਲ ਗਈ?
ਹਾਂਜੀ, ਮਿਲ ਗਈ।
ਕੋਈ ਪੈਸਾ ਇੰਜ ਤੇ ਨਹੀਂ ਰਹਿੰਦਾ ਹੋਵੇ?
ਨਹੀਂ ਜੀ, ਨਹੀਂ ਜੀ।
ਦੇਖ ਲਓ ਜੀ।
ਨਹੀਂ ਨਹੀਂ ਜੀ, ਨਹੀਂ, ਝੂਠ ਆਪਾਂ ਕਾਹਤੋਂ ਉਹ ਕਰਨਾ ਹੈ ਨਾ ਜੀ। ਹਾਂਜੀ।
ਆਓ ਆਪਾਂ ਇੱਕ ਹੋਰ ਬਜ਼ੁਰਗ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਦੋ ਮਿੰਟ ਦਿਓਗੇ ਜੀ? ਹਾਂਜੀ, ਤੁਹਾਡਾ ਨਾਮ ਜੀ?
ਜਗਜੀਤ ਸਿੰਘ।
ਜਗਜੀਤ ਜੀ, ਜੇਕਰ ਆਪਾਂ ਗੱਲ ਕਰੀਏ ਤੁਹਾਡੀ, ਤੁਸੀਂ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਹੋ, ਪਰ ਤੁਹਾਡੀ ਉਮਰ ਦੇ ਬਜ਼ੁਰਗਾਂ ਨੂੰ ਤਾਂ ਸਰਕਾਰ ਨੇ ਪੈਨਸ਼ਨ ਲਾਈ ਹੋਈ ਹੈ।
ਸਾਨੂੰ ਲੱਗੇ ਨਹੀਂ ਜੀ, ਉਹੀ ਕਹਿੰਦੇ ਪੈਂਹਠ ਸਾਲ ਦੇ ਨੂੰ ਲੱਗੂਗੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਇਕਾਹਠ ਸਾਲ ਦੀ ਹੋ ਗਈ, ਬਾਹਠ ਇਕਾਹਠ ਪੂਰੀ ਹੋ ਗਈ ਹੋਊਗੀ।
ਤੇ ਤੁਹਾਨੂੰ ਇਹ ਗੱਲ ਕਿਹਨੇ ਆਖੀ ਹੈ ਕਿ ਪੈਂਹਠ ਸਾਲ ਦੇ ਨੂੰ ਤੁਹਾਨੂੰ ਪੈਨਸ਼ਨ ਲੱਗੂ?
ਕਹੋ ਕਹਿੰਦੇ ਆ ਵੀ ਪੈਂਹਠ ਸਾਲ ਤੇ ਫਾ- ਵੀ ਪੈਨਸ਼ਨ ਲੱਗਦੀ ਆ, ਤੇ ਜਾਂ ਇੱਕ ਦੋ ਵਾਰੀ ਫਾਰਮ ਭਰਾਉਣ ਗਿਆ, ਕਹਿੰਦੇ ਪੈਂਹਠ ਸਾਲ ਤੇ ਫਾਰਮ ਭਰਿਆ ਜਾਊਗਾ।
ਹਾਂ, ਤੇ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਬਜ਼ੁਰਗ ਜਿਹੜੇ ਜੈਂਟਸ ਨੇ, ਇਹਨਾਂ ਦੀ ਜਿਹੜੀ ਪੈਨਸ਼ਨ ਹੈ ਲੱਗਦੀ ਹੈ ਸੱਠ ਸਾਲ ਤੋਂ ਉੱਪਰ ਦਿਆਂ ਦੀ, ਪਰ ਬਾਪੂ ਜੀ ਨੂੰ ਗ- ਜਾਣਕਾਰੀ ਗਲਤ ਦਿੰਦੇ ਨੇ ਕਿ ਹਲੇ ਇਹਨਾਂ ਦੀ ਪੈਨਸ਼ਨ ਨਹੀਂ ਲੱਗਦੀ, ਜਦੋਂ ਇਹ ਪੈਂਹਠ ਸਾਲ ਦੇ ਹੋਣਗੇ ਉਦੋਂ। ਤੇ ਬਾਪੂ ਜੀ, ਤੁਸੀਂ ਫਿਰ ਉਹਨਾਂ ਨੂੰ ਐ ਨਹੀਂ ਕਿਹਾ ਵੀ ਵੋਟ ਵੀ ਫਿਰ ਉਹਨਾਂ ਨੂੰ ਤੁਸੀਂ ਪੈਂਹਠ ਸਾਲ ਤੋਂ ਬਾਅਦ ਹੀ ਪਾਉਂਗੇ?
ਹੁਣ ਉਹ ਤਾਂ ਕਿਹਾ ਨਹੀਂ ਜਾਂਦਾ।
ਜੀ। ਬਜ਼ੁਰਗਾਂ ਨੂੰ ਸੱਠ ਸਾਲ ਦਾ ਹੋਣ ਤੋਂ ਬਾਅਦ ਵੀ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਪੈਨਸ਼ਨ ਨਹੀਂ ਮਿਲ ਰਹੀ, ਜਦੋਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਬਜ਼ੁਰਗਾਂ ਨੂੰ ਘਰ ਬੈਠਿਆਂ ਨੂੰ ਹੀ ਪੈਨਸ਼ਨ ਦਿੱਤੀ ਜਾਂਦੀ ਹੈ ਔਰ ਉਹ ਕੋਈ ਕੰਮਕਾਰ ਨਹੀਂ ਕਰਦੇ। ਕੰਮ ਕਰਨਾ ਤਾਂ ਉਹਨਾਂ ਦੀ ਇੱਛਾ ਜਾਂ ਨਹੀਂ ਉਹ ਮੌਜਾਂ ਮਾਰਨ। ਤੇ ਬੀਬੀਆਂ ਨੂੰ ਦੇਖ ਕੇ ਇੱਕ ਗੱਲ ਸਮਝ ਆਉਂਦੀ ਹੈ ਕਿ ਪੰਜਾਬ ਦੇ ਹਾਲਾਤ ਅੱਜ ਕਿੱਥੇ ਨੇ। ਬਜ਼ੁਰਗ ਬੀਬੀਆਂ ਕੰਮਕਾਰ ਕਰ ਰਹੀਆਂ ਨੇ, ਜਦੋਂ ਕਿ ਬੀਬੀਆਂ ਨੂੰ ਵੀ ਪੈਨਸ਼ਨ ਲੱਗੀ ਹੋਈ ਹੈ, ਪਰ ਫਿਰ ਵੀ ਬੀਬੀਆਂ ਦਿਹਾੜੀ ਦੱਪੇ ਦੇ ਉੱਤੇ ਮਨਰੇਗਾ ਦੇ ਵਿੱਚ ਕੰਮ ਕਰਨ ਨੂੰ ਮਜਬੂਰ ਹਨ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਪੰਜਾਬ ਦੇ ਬਜ਼ੁਰਗਾਂ ਨੂੰ ਸਾਰੀਆਂ ਸੁਵਿਧਾਵਾਂ ਮੁਹੱਈਆ ਕਰਵਾਉਣ ਲਈ ਰੰਗਲਾ ਪੰਜਾਬ ਦਾ ਸੁਪਨਾ ਦਿਖਾ ਕੇ ਬਣੀ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਇਸ ਵਕਤ ਦੀ ਸਰਕਾਰ ਸੀਐਮ ਭਗਵੰਤ ਮਾਨ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੰਦੇ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ ਸਿਟੀ ਲਾਈਵ ਚੈਨਲ ਦੇ ਨਾਲ ਜੁੜੇ ਰਹੋ।